ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਈਸ਼ਵਰਜੋਤ ਚੀਮਾ ਜੀ, ਮੇਰੇ ਵੱਡੇ ਭੈਣ ਜੀ ਮਮਤਾ ਜੀ, ਪ੍ਰੀਤ ਰਾਜਧਾਨੀ ਜੀ, ਉਹਨਾਂ ਦੇ ਧਰਮ ਪਤਨੀ ਸਰਦਾਰਨੀ ਸਰਬਜੀਤ ਕੌਰ ਜੀ, ਰਮਨ ਕੁਮਾਰ ਜੀ, ਵੋਰਾ ਜੀ ਫਤਿਹ ਟੀਵੀ ਤੋਂ, ਜਸ ਮੰਨਤ ਸਿੰਘ ਤੇ ਉਹਨਾਂ ਦੀ ਧਰਮ ਪਤਨੀ, ਮੈਂ ਉਹਨਾਂ ਨੂੰ ਬਹੁਤ ਮੁਬਾਰਕਬਾਦ ਵੀ ਦਿੰਦੀ ਹਾਂ। ਰੀਸੈਂਟਲੀ ਉਹਨਾਂ ਦੀ ਮੈਰਿਜ ਹੋਈ ਹੈ। ਕੰਗ੍ਰੈਚੁਲੇਸ਼ਨਸ ਜਸਮੰਨਤ ਤੇ ਉਹਦੀ ਵਾਈਫ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ। ਮੈਂ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ ਤੇ ਨਾਲ ਹੀ ਨਾਲ ਤੁਹਾਡੇ ਤੋਂ ਮਾਫੀ ਵੀ ਮੰਗਦੀ ਹਾਂ। ਮੈਂ ਸਮੇਂ ਤੋਂ ਬਹੁਤ ਲੇਟ ਹਾਂ, ਪਰ ਇਸ ਗੱਲ ਦੇ ਵਿੱਚ ਮੇਰਾ ਕੋਈ ਕੰਟਰੋਲ ਨਹੀਂ। ਮੈਂ ਨਾਨ ਸਟਾਪ ਚੱਲ ਰਹੀ ਹਾਂ, ਕਿਤੇ ਨਹੀਂ ਰੁਕੀ ਤੇ ਇਸੇ ਤਰ੍ਹਾਂ ਇਸੇ ਸਪੀਡ ਤੇ ਚੱਲ ਰਹੀ ਹਾਂ। ਪਰ ਤੁਸੀਂ ਇਸ ਮੀਟਿੰਗ ਨੂੰ ਕਾਮਯਾਬ ਕਰਨ ਦੇ ਲਈ ਰੁਕੇ ਰਹੇ, ਤੁਹਾਡਾ ਬਹੁਤ ਬਹੁਤ thanks, thank you very much. ਕੀ ਹਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਸਿਹਤ ਕਿਵੇਂ ਹੈ? ਸਿਹਤ ਦਾ ਕੀ ਹਾਲ ਹੈ ਜੀ ਸਾਰਿਆਂ ਦਾ? ਮੇਰੇ ਵੀਰ, ਪਲੀਜ਼ ਤੁਸੀਂ ਸਾਈਡ ਤੇ ਆ ਸਕਦੇ ਹੋ? Thank you, thank you. ਬੱਚਿਆਂ ਦਾ ਕੀ ਹਾਲ ਹੈ? ਸਾਰੇ ਠੀਕ ਠਾਕ ਹੈ? ਜੇ ਇੱਥੇ ਬੱਚੇ ਆਏ ਹੋਏ ਹੈ, ਮੈਂ ਸਾਰੇ ਬੱਚਿਆਂ ਨੂੰ, ਜਿੰਨੇ ਬੱਚੇ ਇੱਥੇ ਹੈਗੇ ਹੈ, ਸਾਰੇ ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। Children, happy holidays to all of you. ਬੱਚਿਆਂ ਦੀਆਂ ਮਾਵਾਂ ਨੂੰ ਵੀ ਦਿੰਦੀ ਹਾਂ, ਬੱਚਿਆਂ ਦੀਆਂ ਮਾਵਾਂ ਨੂੰ ਵੀ ਦਿੰਦੀ ਹਾਂ, ਕਿਉਂਕਿ ਜਨਰਲੀ ਪਤਾ ਕੀ ਹੁੰਦਾ ਹੈ, ਬੱਚਿਆਂ ਦੀਆਂ ਜਿੰਨਾ ਤੁਹਾਨੂੰ ਵਿਆਹ ਦਾ ਚਾਅ ਹੁੰਦਾ ਹੈ ਨਾ, ਜਿੰਨਾ ਸਾਨੂੰ ਸ਼ਾਪਿੰਗ ਕਰਨ ਦਾ ਚਾਅ ਹੁੰਦਾ ਹੈ, ਬੱਚਿਆਂ ਨੂੰ ਓਨਾ ਛੁੱਟੀਆਂ ਦਾ ਚਾਅ ਹੁੰਦਾ ਹੈ। ਪਰ ਅਸੀਂ ਸਾਰਾ ਮਜ਼ਾ ਖਰਾਬ ਕਰ ਦਿੰਦੇ ਹਾਂ ਕਹਿ ਕਹਿ ਕੇ ਕਿ ਹੁਣ ਇਹਨਾਂ ਨੂੰ ਛੁੱਟੀਆਂ ਹੋ ਗਈਆਂ, ਹੁਣ ਇਹਨਾਂ ਨੇ ਸਕੂਲ ਨਹੀਂ ਜਾਣਾ, ਹੁਣ ਇਹ ਤੰਗ ਕਰਨਗੇ, ਹੁਣ ਇਹ ਬਿਮਾਰ ਹੋ ਜਾਣਗੇ ਠੰਡਾ ਪੀ ਕੇ, ਹੁਣ ਇਹ ਰੋਜ਼ ਨਵੀਂ ਡਿਮਾਂਡ ਲੈ ਕੇ ਆਉਣਗੇ। ਮੈਂ ਸਭ ਪੇਰੈਂਟਸ ਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿੰਨੀਆਂ ਚੀਜ਼ਾਂ ਮਰਜ਼ੀ ਦਵਾ ਦਿਆ ਜੇ, ਜਿੰਨੀ ਸ਼ਾਪਿੰਗ ਮਰਜ਼ੀ ਕਰਾ ਲਿਆ ਜੇ, ਬੱਚਿਆਂ ਨੂੰ ਕੋਈ ਚੀਜ਼ ਯਾਦ ਨਹੀਂ ਰਹਿਣੀ। ਬੱਚਿਆਂ ਨੂੰ ਯਾਦ ਪਤਾ ਕੀ ਰਹੂਗਾ? ਜਿਹੜਾ ਤੁਸੀਂ ਉਹਨਾਂ ਦੇ ਨਾਲ ਟਾਈਮ ਸਪੈਂਡ ਕੀਤਾ ਹੋਊਗਾ। ਜਿੰਨੇ ਤੁਸੀਂ ਇੱਥੇ ਬੈਠੇ ਹੋ, ਘਰੇ ਜਾ ਕੇ ਸੌਣ ਤੋਂ ਪਹਿਲਾਂ ਇੱਕ ਚੀਜ਼ ਨਾ 2 ਮਿੰਟ ਲਈ ਸੌਣ ਤੋਂ ਪਹਿਲਾਂ ਯਾਦ ਕਰਿਆ ਜੇ ਕਿ ਬਚਪਨ ਦੀ ਕਿਹੜੀ ਮੈਮਰੀ ਯਾਦ ਆਉਂਦੀ ਹੈ। ਜੋ ਤੁਹਾਨੂੰ ਚੀਜ਼ਾਂ ਦਵਾਈਆਂ, ਜੋ ਸ਼ਾਪਿੰਗ ਕੀਤੀ, ਕੁਛ ਯਾਦ ਨਹੀਂ ਹੋਣਾ, ਪਰ ਤੁਹਾਡੀਆਂ ਮੈਮਰੀਜ਼ ਦੇ ਵਿੱਚ ਮਦਰ ਨਾਲ ਸਪੈਂਡ ਕੀਤਾ ਟਾਈਮ, ਨਾਨੀ ਦਾ ਦਿੱਤਾ ਪਿਆਰ, ਮਾਮੇ ਦੇ ਨਾਲ ਜਾ ਕੇ ਆਈਸਕ੍ਰੀਮ ਖਾਧੀ ਹੋਈ, ਰਾਤ ਲੇਟ ਲੇਟ ਤੱਕ ਜਾਗ ਕੇ ਆਪਦੇ ਰਿਸ਼ਤੇਦਾਰਾਂ ਨਾਲ ਟਾਈਮ ਸਪੈਂਡ ਕੀਤਾ ਹੋਇਆ ਜ਼ਰੂਰ ਯਾਦ ਹੋਊਗਾ। Am I right or wrong?
ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਆਪਦੇ ਬੱਚਿਆਂ ਨੂੰ ਦੇਖੋ, ਜੋ ਤੁਸੀਂ ਕਮਾਈ ਕਰ ਰਹੇ ਹੋ ਨਾ, ਉਹ ਕਿਤੇ ਨਹੀਂ ਜਾਣੀ, ਬੱਚਿਆਂ ਕੋਲ ਹੀ ਜਾਣੀ ਹੈ। ਇੱਕ ਅਮੀਰ, ਇੱਕ ਰਿਆਸਤ ਹੁੰਦੀ ਹੈ ਜ਼ਮੀਨ ਜਾਇਦਾਦਾਂ ਦੀ, ਇੱਕ ਰਿਆਸਤ ਹੁੰਦੀ ਹੈ ਰਿਸ਼ਤਿਆਂ ਦੀ। ਆਪਦੇ ਬੱਚਿਆਂ ਨੂੰ ਰਿਸ਼ਤਿਆਂ ਦੀਆਂ ਰਿਆਸਤਾਂ ਬਖਸ਼ੋ। ਜਿਹੜੇ ਬੱਚੇ ਕੋਲੇ ਰਿਸ਼ਤਿਆਂ ਦੀ ਸਾਂਝ ਹੋਊਗੀ, ਉਹਨੂੰ ਜ਼ਿੰਦਗੀ 'ਚ ਕਦੀ ਡਿਪਰੈਸ਼ਨ ਨਹੀਂ ਹੋਊਗਾ, ਉਹ ਜ਼ਿੰਦਗੀ 'ਚ ਕਦੀ ਕਮਜ਼ੋਰ ਨਹੀਂ ਪਊਗਾ, ਕਦੀ ਇਕੱਲਾ ਮਹਿਸੂਸ ਨਹੀਂ ਕਰੂਗਾ। ਔਰ ਗਰਮੀ ਦੀਆਂ ਛੁੱਟੀਆਂ ਨਾਲੋਂ ਜ਼ਿਆਦਾ ਚੰਗਾ ਸਮਾਂ ਕੋਈ ਨਹੀਂ ਹੁੰਦਾ। ਆਪਦੇ ਬੱਚਿਆਂ ਨਾਲ ਸਮਾਂ ਬਤੀਤ ਕਰੋ, ਆਈਪੈਡਸ, ਆਈਫੋਨਸ ਦੇ ਕੇ ਉਹਨਾਂ ਨੂੰ ਕੋਨਿਆਂ ਤੱਕ ਸੀਮਿਤ ਨਾ ਕਰੋ। ਇਹ ਮੇਰੀ ਪਰਸਨਲ ਐਡਵਾਈਸ ਹੈ ਐਂਡ I hope ਤੁਹਾਨੂੰ ਚੰਗੀ ਲੱਗੂਗੀ। ਜੇ ਚਾਹੁੰਦੇ ਹੋ ਕਿ ਬੱਚੇ ਜਦੋਂ ਬਜ਼ੁਰਗ ਹੋ ਜਾਣ ਤੇ ਉਹਨਾਂ ਦੀਆਂ ਯਾਦਾਂ ਵਿੱਚ ਤੁਸੀਂ ਜਿਉਂਦੇ ਰਹੋ, ਤਾਂ ਭਾਈ ਟਾਈਮ ਸਪੈਂਡ ਕਰਨਾ ਪਊਗਾ, ਪੈਸੇ ਨੇ ਤੁਹਾਡੀ ਥਾਂ ਨਹੀਂ ਲੈਣੀ। ਅੱਜ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਰਾਜਾ ਵੜਿੰਗ ਜੀ ਵਾਸਤੇ ਵੋਟ ਦੀ ਬੇਨਤੀ ਕਰਨ ਆਈ ਹਾਂ। ਤੇ ਜੇ ਮੈਂ ਇਕੱਲੇ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣੇ ਦੀ ਹੀ ਗੱਲ ਕਰਾਂਗੇ, ਤਾਂ ਲੁਧਿਆਣਾ ਇਕੱਲਾ ਇੱਕ ਐਸਾ ਸਿਟੀ ਹੈ ਪੂਰੇ ਪੰਜਾਬ ਦਾ ਜਿਹੜਾ ਪੂਰੇ ਦੇਸ਼ ਦੇ ਲੋਕਾਂ ਨੂੰ, ਇਕੱਲੇ ਪੰਜਾਬ ਦੇ ਲੋਕਾਂ ਨੂੰ ਨਹੀਂ, ਦੇਸ਼ ਦੇ ਲੋਕਾਂ ਨੂੰ ਇੰਡਸਟਰੀਅਲੀ EMPLOY ਕਰਦਾ ਹੈ। ਇੱਕ ਹੀ ਸਿਟੀ ਹੈ, ਠੀਕ ਹੈ। ਔਰ ਨਾਲ ਹੀ ਨਾਲ ਸਾਡੇ ਪੰਜਾਬ ਦੀ GDP ਨੂੰ, ਸਟੇਟ GDP ਨੂੰ ਤਕਰੀਬਨ ਤਕਰੀਬਨ 1.25 ਲੱਖ, 1 ਲੱਖ 20, 25 ਹਜ਼ਾਰ, 30 ਹਜ਼ਾਰ, 35 ਹਜ਼ਾਰ ਕਰੋੜ ਰੁਪਈਆ ਸਾਲ ਦਾ ਦਿੰਦਾ ਹੈ। ਇਹ ਪੈਸਾ ਮਗਰਲੇ 10 ਸਾਲਾਂ ਦੇ ਵਿੱਚ 85% ਇਨਵੈਸਟਮੈਂਟਸ ਲੁਧਿਆਣੇ 'ਚ ਘਟ ਗਈਆਂ। ਤੇ ਜੇ ਇਹਨੂੰ ਮੈਂ ਇੱਕ ਲਾਈਨ ਦੇ ਵਿੱਚ ਪਾਵਾਂ ਤਾਂ ਇਹ ਹੈ ਕਿ ਸਾਡੀ ਇੰਡਸਟਰੀ ਗਰੋਥ ਤੇ ਨਹੀਂ, ਵੈਂਟੀਲੇਟਰ ਤੇ ਪਈ ਹੈ। ਇਹ ਮੇਰੀ, ਜੇ ਕਿਸੇ ਨੂੰ ਗੁੱਸਾ ਲੱਗੇ ਤਾਂ ਪਲੀਜ਼ ਮਾਫ ਕਰਿਆ ਜੇ, ਮੈਂ ਆਪਣੀ ਨਿੱਜੀ ਓਪੀਨੀਅਨ ਦੇ ਰਹੀ ਹਾਂ। ਲੁਧਿਆਣੇ ਦੀ ਇੰਡਸਟਰੀ ਅੱਜ ਵੈਂਟੀਲੇਟਰ ਤੇ ਹੈ। ਇਹਦੇ ਵਿੱਚ ਤੁਹਾਡਾ ਕੋਈ ਦੋਸ਼ ਨਹੀਂ, ਤੁਹਾਡੀ ਮਿਹਨਤ ਵਿੱਚ ਕੋਈ ਕਮੀ ਨਹੀਂ, ਕਸੂਰ ਹੈ ਸਰਕਾਰਾਂ ਦਾ। ਇੱਕ ਪਾਸੇ ਸਾਡੇ ਕਾਰਪੋਰੇਟਸ ਨੂੰ ਸਾਡੀ ਸਰਕਾਰ, ਭਾਜਪਾ ਸਰਕਾਰ ਨੇ 17 ਲੱਖ ਕਰੋੜ ਦਾ ਕਰਜ਼ਾ ਮਾਫ ਕਰਤਾ। ਇੱਕ ਪਾਸੇ ਅੰਬਾਨੀ ਜੀ ਦੇ ਬੇਟੇ ਦਾ ਵਿਆਹ ਹੁੰਦਾ ਹੈ ਤੇ ਇੰਟਰਨੈਸ਼ਨਲ ਏਅਰਪੋਰਟ ਖੁੱਲ ਜਾਂਦਾ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ। ਦੂਜੇ ਪਾਸੇ ਪੰਜਾਬ ਦਾ ਕਿੰਨੇ ਸੌ ਬੱਚਾ ਰੋਜ਼ ਬਾਹਰ ਜਾਂਦਾ ਹੈ। ਲੁਧਿਆਣੇ ਦੀ ਕਨੈਕਟੀਵਿਟੀ ਦਿੱਲੀ ਬੰਬੇ ਨਾਲ ਵੀ ਬਾਈ ਏਅਰ ਹੈ ਨਹੀਂ, leave alone the international airport. ਇੱਕ ਪਾਸੇ ਸਾਨੂੰ ਲਾਇਸੈਂਸ ਲੈਣ ਵਾਸਤੇ 6-6 ਮਹੀਨੇ ਲੱਗ ਜਾਂਦੇ ਆ, ਦਫ਼ਤਰਾਂ ਦੇ ਚੱਕਰ ਮਾਰ ਮਾਰ ਕੇ, ਮਾਰ ਮਾਰ ਕੇ। ਦੂਜੇ ਪਾਸੇ ਕਾਰਪੋਰੇਟਸ ਵਾਸਤੇ 370, ਹੁਣੇ ਕਹਿ ਰਹੇ ਸੀ 370 ਹਟਾਤਾ, I want to clear it, 370 ਨਹੀਂ ਹਟਾਇਆ, 370 ਬੀ ਹਟਿਆ।
ਤੇ 370B ਕੀ ਹੈ? 370B ਕਾਨੂੰਨ ਇਹ ਹੈ ਜਿਹਦੇ ਵਿੱਚ ਪਹਿਲਾਂ ਬਾਹਰਲੀ ਸਟੇਟ ਦਾ ਬੰਦਾ ਕਸ਼ਮੀਰ ਵਿੱਚ ਜ਼ਮੀਨ ਨਹੀਂ ਸੀ ਖਰੀਦ ਸਕਦਾ। ਹੁਣ ਬਾਹਰਲੀ ਸਟੇਟ ਦੇ ਲੋਕ ਜ਼ਮੀਨ ਖਰੀਦ ਸਕਦੇ ਆ, ਪਰ ਜਿੰਨੇ ਤੁਸੀਂ ਬੈਠੇ ਹੋ, ਕੀ ਤੁਸੀਂ ਜ਼ਮੀਨ ਖਰੀਦਣੀ ਹੈ ਜੰਮੂ ਕਸ਼ਮੀਰ 'ਚ? ਕਿਸੇ ਨੇ ਨਹੀਂ ਖਰੀਦਣੀ। ਉਹ ਕਾਨੂੰਨ ਬਦਲਿਆ ਗਿਆ ਕਾਰਪੋਰੇਟਸ ਵਾਸਤੇ। ਜੰਮੂ ਕਸ਼ਮੀਰ ਦੇ ਵਿੱਚ ਲੀਥੀਅਮ ਦੀ ਮਾਈਨਿੰਗ ਹੁੰਦੀ ਹੈ ਤੇ ਭਾਜਪਾ ਸਰਕਾਰ ਨੇ ਉਹ ਮਾਈਨਿੰਗ ਕਰਨ ਵਾਸਤੇ ਕਾਰਪੋਰੇਟਸ ਲਈ ਉਹ ਕਾਨੂੰਨ ਬਦਲਤਾ ਤੇ ਅੱਜ ਜਿੰਨੀਆਂ ਬੈਟਰੀ ਆਪਰੇਟਡ ਕਾਰਸ ਤੇ ਸਕੂਟਰਸ ਬਣਦੇ ਨੇ, ਉਹਨਾਂ ਵਿੱਚ ਲੀਥੀਅਮ ਬੈਟਰੀ ਪੈਂਦੀ ਹੈ। ਇਹਦੇ ਬਜਾਏ ਕਿ ਲੋਕਲ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਮਾਈਨਿੰਗ ਕਰਨ ਦਾ ਇਜਾਜ਼ਤ ਦਿੱਤੀ ਜਾਂਦੀ, ਉਹਨਾਂ ਨੂੰ ਰੋਜ਼ਗਾਰ ਮਿਲਦਾ, ਉਹ ਸਟੇਟ ਦੀ ਇਕਨੋਮੀ ਦੇ ਵਿੱਚ ਬੂਸਟ ਆਉਂਦਾ, ਇਹਦੀ ਥਾਂ ਤੇ ਸਰਕਾਰ ਨੇ ਜਾ ਕੇ ਅਡਾਨੀ ਨੂੰ ਉੱਥੇ ਬਿਠਾਤਾ ਤੇ ਉਹ ਮਾਈਨਿੰਗ ਕਰ ਰਹੇ ਆ ਤੇ ਪ੍ਰਚਾਰ ਇਹ ਕੀਤਾ ਕਿ 370 ਹਟ ਗਿਆ, ਹਟ ਗਿਆ, ਹਟ ਗਿਆ, ਹਟ ਗਿਆ। ਸੋ ਮੈਂ ਬੇਨਤੀ ਇਹ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਅਡਾਨੀ ਐਨਰਜੀ ਦੀ ਗੱਲ ਕਰ ਰਹੀ ਹਾਂ। ਫੋਰ ਐਗਜ਼ਾਮਪਲ, ਤੁਹਾਨੂੰ ਪਤਾ ਹੈ ਸਾਰਾ ਸਾਡੇ ਦੇਸ਼ ਦਾ ਐਨਰਜੀ ਸੈਕਟਰ ਅਡਾਨੀਜ਼ ਨੂੰ ਦੇ ਦਿੱਤਾ ਗਿਆ ਹੈ। ਤੇ ਇਸ ਸੈਕਟਰ ਦਾ ਸ਼ੇਅਰ ਜਦੋਂ ਸਮਾਨ ਸ਼ੁਰੂ ਹੋਇਆ ਸੀ, ਜਦੋਂ ਇਹਨਾਂ ਨੇ ਬਣਾਉਣਾ ਸ਼ੁਰੂ ਕੀਤਾ, it started from 30 rupees. 30 ਰੁਪਏ ਤੋਂ ਅੱਜ ਸ਼ੇਅਰ ਹੈ 700 ਰੁਪਏ ਦਾ। ਜਾ ਕੇ ਤੁਸੀਂ ਇਸ ਤੇ ਚੈੱਕ ਕਰ ਸਕਦੇ ਹੋ। ਦੇਖੋ, 10 8-10% ਗਰੋਥ ਅਸੀਂ ਸਾਲ ਦੀ ਬਿਜ਼ਨਸ ਦੀ ਐਕਸਪੈਕਟ ਕਰਦਾ ਇੱਕ ਨਾਰਮਲ ਬੰਦਾ। ਜੇ ਬਹੁਤ ਮਿਹਨਤ ਕਰੇ, ਅੱਡੀ ਚੋਟੀ ਦਾ ਜ਼ੋਰ ਲਾ ਦੇ, ਤਾਂ 20-25% ਉਹਦੀ ਗਰੋਥ ਐਕਸਪੈਕਟ ਕੀਤੀ ਜਾ ਸਕਦੀ ਹੈ। ਜਦੋਂ ਗਰੋਥ 1000, 12, 1500% ਹੋ ਜੇ, ਤਾਂ ਭਾਈ ਇਹ ਤਾਂ ਪ੍ਰਧਾਨ ਮੰਤਰੀ ਜੀ ਆਪ ਬੈਠ ਕੇ ਕਰ ਰਹੇ ਹੈ, ਉਹ ਤੋਂ ਬਿਨਾਂ ਇਹ ਗਰੋਥ ਹੋ ਹੀ ਨਹੀਂ ਸਕਦੀ। ਸੋ ਮੈਂ ਇੰਨੇ ਹਵਾਲੇ ਕਿਉਂ ਦੇ ਰਹੀ ਹਾਂ, ਇਹ ਮਤਲਬ ਇੰਨੀਆਂ ਐਗਜ਼ਾਮਪਲਸ ਮੈਂ ਤਾਂ ਦੇ ਰਹੀ ਹਾਂ ਕਿ ਕਿਸੇ ਵੀ ਸੈਕਟਰ ਨੇ ਗਰੋ ਕਰਨਾ ਹੈ, ਕਿਸੇ ਵੀ ਇੰਡਸਟਰੀ ਨੇ ਆਊਟਪੁੱਟਸ ਦੇਣੀ ਹੈ, ਤਾਂ ਬਿਨਾਂ ਸਰਕਾਰ ਦੀ ਇਨਵੋਲਵਮੈਂਟ ਤੋਂ ਪੋਸੀਬਲ ਨਹੀਂ। ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਓ, ਉਹ ਤੁਹਾਡੀ ਮਿਹਨਤ ਇੱਕ ਲਿਮਿਟ ਤੱਕ ਹੀ ਰਹੂਗੀ। ਤੁਸੀਂ ਉਹ ਬੈਰੀਕੇਡ ਕ੍ਰਾਸ ਨਹੀਂ ਕਰ ਸਕਦੇ ਜਿਹੜਾ ਸਰਕਾਰ ਨੇ ਤੁਹਾਨੂੰ ਪਾਰ ਕਰਾਉਣਾ ਹੈ। ਪੋਸੀਬਲ ਹੀ ਨਹੀਂ। Am I right? ਸੋ ਅਸੀਂ ਇੱਕ ਸੀਮਾ ਤੱਕ ਖੜੇ ਆਂ, ਸਾਡੇ ਤੋਂ ਬੈਰੀਕੇਡ ਪਾਰ ਨਹੀਂ ਹੋ ਰਿਹਾ। ਅਸੀਂ ਜਾਂਦੇ ਹਾਂ, ਵਿੱਚ ਵੱਜਦੇ ਹਾਂ, ਫਿਰ ਵਾਪਸ ਆ ਜਾਂਦੇ ਹਾਂ, ਵਿੱਚ ਵੱਜਦੇ ਹਾਂ, ਫਿਰ ਵਾਪਸ ਆ ਜਾਂਦੇ ਹਾਂ। ਜਿਸ ਤਰ੍ਹਾਂ ਇੱਕ ਬਾਲ ਨੂੰ ਦੀਵਾਰ ਤੇ ਮਾਰੀਦਾ ਨਾ, ਤੇ ਉਹ ਦੀਵਾਰ ਤੇ ਬਾਲ ਵੱਜ ਕੇ ਵਾਪਸ ਆ ਜਾਂਦੀ ਹੈ। ਅੱਜ ਲੁਧਿਆਣੇ ਦੀ ਇੰਡਸਟਰੀ ਦਾ ਉਹ ਹਾਲ ਹੈ। ਤੇ ਇਹ ਹਾਲਾਤ ਪਿਛਲੇ 10 ਸਾਲਾਂ 'ਚ ਬਣੇ ਹੈ। ਸਰਕਾਰ ਦਾ ਐਮਐਸਐਮਈਜ਼ ਵੱਲ ਕੋਈ ਧਿਆਨ ਨਹੀਂ। ਪਿਛਲੇ 10 ਸਾਲਾਂ ਦੇ ਵਿੱਚ ਉਨੀਆਂ ਐਮਐਸਐਮਈਜ਼ ਖੁੱਲੀਆਂ ਨਹੀਂ ਜਿੰਨੀਆਂ ਬੰਦ ਹੋ ਗਈਆਂ।
ਸੋ ਮੇਰੀ ਬੇਨਤੀ ਇਹ ਹੈ ਕਿ ਮੈਂ ਰਾਜਾ ਜੀ ਨੂੰ ਹਮੇਸ਼ਾ ਕ੍ਰਾਈਸਿਸ ਵਾਲੀਆਂ ਸਿਚੁਏਸ਼ਨਸ ਤੋਂ ਫੇਵਰੇਬਲ ਕੰਡੀਸ਼ਨਸ ਤੱਕ ਲਿਜਾਂਦੇ ਵੇਖਿਆ ਹੈ। ਸਾਨੂੰ ਮੈਂ ਇੱਕ ਉਦਾਹਰਨ ਦੇ ਤੌਰ ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਸਾਨੂੰ 2012 ਦੇ ਵਿੱਚ ਨਾ ਗਿੱਦੜਬਾਹਾ ਸ਼ਹਿਰ ਦਿੱਤਾ ਗਿਆ, ਜਿੱਥੇ ਕਦੀ ਕਾਂਗਰਸ ਕਦੀ ਨਹੀਂ ਸੀ ਜਿੱਤੀ, ਬੂਥ ਨਹੀਂ ਸੀ ਲੱਗਦਾ ਹੁੰਦਾ ਕਾਂਗਰਸ ਦਾ। ਉੱਥੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੱਤਿਆ ਕਰਦੇ ਸਨ, ਫਿਰ ਸਰਦਾਰ ਮਨਪ੍ਰੀਤ ਬਾਦਲ ਜਿੱਤਿਆ ਕਰਦੇ ਸਨ ਤੇ ਬਾਦਲ ਦੀ ਉਹ ਬੈਸਟੀਅਨ ਸੀ, ਬਾਦਲ ਦਾ ਘਰ ਸੀ। ਜਦੋਂ ਸਾਨੂੰ ਉਹ ਦਿੱਤਾ ਗਿਆ ਨਾ, ਤੇ ਮੇਰੇ ਸਾਰੇ ਰਿਲੇਟਿਵਸ ਮੈਨੂੰ ਕਹਿੰਦੇ ਕਿ ਤੁਹਾਨੂੰ ਹਾਰਨ ਲਈ ਸੀਟ ਦੇਤੀ, ਤੁਸੀਂ ਮਨਾ ਕਰ ਦਿਓ, ਲੜੋ ਨਾ ਇੱਥੋਂ, ਇੱਥੋਂ ਤਾਂ ਇਲੈਕਸ਼ਨ ਹੀ ਨਾ ਲੜੋ। ਚਲੋ, ਸੱਚੇ ਪਾਤਸ਼ਾਹ ਨੇ ਬੜੀ ਰਹਿਮਤ ਕੀਤੀ, ਵਾਹਿਗੁਰੂ ਨੇ ਕਿਰਪਾ ਕੀਤੀ ਤੇ ਬਾਦਲ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਹਾਰੇ। 19,000 ਦੇ ਮਾਰਜਨ ਨਾਲ ਅਸੀਂ ਗਿੱਦੜਬਾਹਾ ਜਿੱਤਿਆ, ਜਿੱਥੇ ਬੂਥ ਨਹੀਂ ਸੀ ਲੱਗਦਾ ਹੁੰਦਾ। ਸਾਨੂੰ ਉੱਥੇ ਵੀ ਬਾਦਲ ਬਾਹਰਲਾ ਕਹਿੰਦੇ ਸੀ, ਕਿਉਂਕਿ ਅਸੀਂ ਮੁਕਤਸਰ ਦੇ ਰਹਿਣ ਵਾਲੇ ਹਾਂ ਤੇ ਗਿੱਦੜਬਾਹਾ ਸਾਡੇ ਤੋਂ 30-35 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਹ ਬਾਹਰਲਾ ਕੈਂਡੀਡੇਟ ਪਹਿਲਾਂ ਜਿੱਤਿਆ, ਦੂਸਰੀ ਵਾਰੀ ਜਿੱਤਿਆ, ਤੀਸਰੀ ਵਾਰੀ ਬਾਦਲ ਫੈਮਿਲੀ ਸਾਰੀ ਹਾਰੀ ਹੈ, ਜਿਹਨੂੰ ਬਾਹਰਲਾ ਕਹਿੰਦੇ ਸੀ, ਤੀਜੀ ਵਾਰੀ ਜਿੱਤ ਕੇ ਆਏ ਹੈ। ਮੇਰੇ ਦੱਸਣ ਦਾ ਮਤਲਬ ਇਹ ਹੈ ਕਿ ਜਿਹੜੇ ਗਿੱਦੜਬਾਹਾ ਨੂੰ ਲੋਕ ਕਹਿੰਦੇ ਸੀ ਨਾ ਇੱਥੋਂ ਕਾਂਗਰਸ ਜਿੱਤ ਨਹੀਂ ਸਕਦੀ, ਰਾਜਾ ਜੀ ਨੇ ਜਾ ਕੇ ਉਹਨੂੰ ਕਾਂਗਰਸ ਹੀ ਬਣਾਤਾ। ਅੱਜ ਅਸੀਂ ਉੱਥੋਂ ਤੀਜੀ ਵਾਰੀ ਜਿੱਤੇ ਹਾਂ। ਜਦੋਂ ਯੂਥ ਕਾਂਗਰਸ ਸੰਭਾਲੀ ਰਾਜਾ ਜੀ ਨੇ, ਤਾਂ ਉਦੋਂ ਯੂਥ ਕਾਂਗਰਸ ਦੇ ਵੀ ਹਾਲਾਤ ਕੋਈ ਬਾਹਲੇ ਚੰਗੇ ਨਹੀਂ ਸਨ, ਪਰ ਜਦੋਂ ਛੱਡ ਕੇ ਆਂਦੀ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅੱਜ ਲੁਧਿਆਣੇ ਦੇ ਵਿੱਚ ਕੇਰਲਾ ਦੇ ਐਕਸ ਚੀਫ ਮਿਨਿਸਟਰ ਓਮਨ ਚੰਡੀ ਜੀ ਦਾ ਬੇਟਾ ਵੀ ਆਇਆ ਹੋਇਆ ਹੈ, ਮੱਧ ਪ੍ਰਦੇਸ਼ ਦੇ ਐਕਸ ਮਿਨਿਸਟਰਸ ਪਹੁੰਚੇ ਹੋਏ ਨੇ, ਰਾਜਸਥਾਨ ਦੇ ਬੜੇ ਐਕਸ ਮਿਨਿਸਟਰਸ ਆਏ ਹੋਏ ਨੇ, ਬੜੇ ਐਕਸ ਸੀਐਮਸ ਦੇ ਬੱਚੇ ਅੱਜ ਇੱਥੇ ਇਲੈਕਸ਼ਨ ਦੀ ਕੈਂਪੇਨ ਵਾਸਤੇ ਆਏ ਹੋਏ ਆ। ਤਮਿਲਨਾਡੂ ਤੋਂ ਵੀ ਐਮਐਲਏਜ਼ ਆਏ ਹੋਏ ਆ, ਕੇਰਲਾ ਤੋਂ ਵੀ ਐਮਐਲਏਜ਼ ਆਏ ਹੋਏ ਆ, ਮੇਘਾਲਿਆ ਤੋਂ ਵੀ ਆਏ ਹੋਏ ਆ, ਅਸਮ ਤੋਂ ਵੀ ਆਏ ਹੋਏ ਆ। ਔਰ ਇਹ ਤੁਸੀਂ ਪੜਤਾਲ ਕਰ ਸਕਦੇ ਹੋ, ਆਪਣੇ ਸ਼ਹਿਰ 'ਚ ਹੀ ਘੁੰਮ ਰਹੇ ਹੋ। ਇਹ ਜਦੋਂ ਰਾਜਾ ਜੀ ਨੇ ਯੂਥ ਕਾਂਗਰਸ 'ਚ ਕੰਮ ਕੀਤਾ ਨਾ, ਤਾਂ ਇੱਕ ਤਰ੍ਹਾਂ ਦਾ ਪਰਿਵਾਰਕ ਸੰਬੰਧ ਬਣ ਗਿਆ ਤੇ ਜਦੋਂ ਕਿਸੇ ਬੰਦੇ ਤੋਂ ਉਮੀਦ ਹੁੰਦੀ ਹੈ ਤਾਂ ਪਰਿਵਾਰ ਵਾਂਗੂ ਲੋਕ ਨਾਲ ਚੱਲ ਹੀ ਪੈਂਦੇ ਆ। ਅੱਜ ਯੂਥ ਕਾਂਗਰਸ ਦੇ ਪੁਰਾਣੇ ਕੰਟੈਂਪਰੇਰੀ ਸਾਰੇ ਲੁਧਿਆਣੇ 'ਚ ਆਏ ਹੋਏ ਆ ਆਪੋ ਆਪਣੇ ਆਧਾਰ ਤੇ ਕੈਂਪੇਨ ਕਰਨ ਦੇ ਲਈ। ਜਦੋਂ ਪੰਜਾਬ ਕਾਂਗਰਸ ਰਾਜਾ ਜੀ ਨੇ ਸੰਭਾਲੀ ਤਾਂ ਲੋਕ ਕੀ ਕਹਿੰਦੇ ਹੁੰਦੇ ਸੀ 2 ਸਾਲ ਪਹਿਲਾਂ ਕਿ ਕਾਂਗਰਸ ਗਈ? ਕਹਿੰਦੇ ਹੁੰਦੇ ਸੀ ਕਿ ਨਹੀਂ ਕਹਿੰਦੇ ਹੁੰਦੇ ਸੀ? ਬਸ ਕਾਂਗਰਸ ਗਈ, ਹੁਣ ਨਹੀਂ ਆਉਂਦੀ। ਤੇ ਤੁਸੀਂ ਇਹ ਦੇਖੋ ਕਿ 2 ਸਾਲਾਂ ਦੇ ਵਿੱਚ ਉਹੀ ਕਾਂਗਰਸ ਹੈ ਤੇ ਅੱਜ ਲੋਕ ਇਹ ਕਹਿ ਰਹੇ ਹੈ ਜੀ ਕਾਂਗਰਸ ਸਭ ਤੋਂ ਵੱਧ ਸੀਟਾਂ ਲਿਜਾਊਗੀ। ਮੇਰੇ ਕਹਿਣ ਦਾ ਮਕਸਦ ਹੈ ਕਿ ਜਦੋਂ ਕੋਈ ਸਿਚੁਏਸ਼ਨ ਬਿਲਕੁਲ ਵਰਸ ਕੰਡੀਸ਼ਨ ਹੁੰਦੀ ਹੈ ਨਾ, ਰਾਜਾ ਜੀ ਨੂੰ ਹਮੇਸ਼ਾ ਉਹ ਸਥਿਤੀਆਂ ਪਰਿਸਥਿਤੀਆਂ ਦਿੱਤੀਆਂ ਜਾਂਦੀਆਂ। ਜੋ ਵੀ ਅੱਜ ਲੁਧਿਆਣੇ ਦੀ ਇੰਡਸਟਰੀ ਹੈ, ਜੋ ਵੀ ਲੁਧਿਆਣੇ ਦਾ ਟ੍ਰੈਫਿਕ ਦਾ ਬੁਰਾ ਹਾਲ ਹੈ, ਜੋ ਵੀ ਕੰਡੀਸ਼ਨਸ ਰਹੀਆਂ, ਮੈਂ ਤੁਹਾਨੂੰ ਇੱਕ ਗੱਲ ਅਸ਼ੋਰ ਕਰਦੀ ਹਾਂ ਕਿ ਲੁਧਿਆਣਾ ਆਪਾਂ ਸਾਰੇ ਰਲ ਕੇ ਡਿਵੈਲਪ ਕਰਾਂਗੇ and the journey to development will be very beautiful, as beautiful as Gidderbaha, as beautiful as the Youth Congress and as beautiful as the Punjab Congress. I assure you that ਜਿਹੜਾ ਤਰੱਕੀ ਦੀਆਂ ਰਾਹਾਂ ਤੇ ਆਪਾਂ ਸਾਰੇ ਰਲ ਕੇ ਲੁਧਿਆਣੇ ਨੂੰ ਲੈ ਕੇ ਜਾਵਾਂਗੇ, ਮੈਨੂੰ ਉਮੀਦ ਹੈ ਕਿ ਮੈਨੂੰ ਅਗਲੀ ਵਾਰੀ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਤੁਸੀਂ ਮੈਨੂੰ ਆਉਂਦੀ ਨੂੰ ਇਹ ਕਿਹਾ ਕਰੋਗੇ ਕਿ ਭੈਣ ਜੀ, ਚਿੰਤਾ ਨਾ ਕਰੋ, ਆਰਾਮ ਕਰੋ, ਕੰਮ ਇੰਨੇ ਕੀਤੇ ਹੈ, ਵੋਟ ਮੰਗੋ ਜਾਂ ਨਾ ਮੰਗੋ, ਪੈ ਹੀ ਜਾਣੀ ਹੈ। ਮੈਂ ਇਸ ਉਮੀਦ ਦੇ ਨਾਲ ਇਹ ਇਲੈਕਸ਼ਨ ਲੜ ਰਹੀ ਹਾਂ। ਤੇ ਕੁਝ ਚੀਜ਼ਾਂ ਜ਼ਿੰਦਗੀ 'ਚ ਬੜੀਆਂ ਕਲੀਅਰ ਹੈ। ਜੇ ਸੱਚੇ ਪਾਤਸ਼ਾਹ ਨੇ ਮੱਥੇ ਤੇ ਕੋਈ ਚੀਜ਼ ਲਿਖ ਕੇ ਭੇਜਤੀ ਤਾਂ ਉਹਨੂੰ ਕੋਈ ਟਾਲ ਨਹੀਂ ਸਕਦਾ, ਜੇ ਨਹੀਂ ਲਿਖੀ ਕੋਈ ਦੇ ਨਹੀਂ ਸਕਦਾ। ਤੇ ਬਾਹਲੇ ਝੂਠ ਤੂਫਾਨ ਇੱਧਰ ਉੱਧਰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਲੋੜ ਨਹੀਂ। ਤੇ ਦੂਸਰੀ ਗੱਲ, ਵਿਰੋਧੀ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਰਹੇ ਆ, ਮੇਰਾ ਕਿਸੇ ਗੱਲ ਤੇ ਕੋਈ ਅਸਰ ਨਹੀਂ, ਪਰ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹਿਣਾ ਚਾਹੂੰਗੀ। ਸੱਚੇ ਪਾਤਸ਼ਾਹ ਨੇ ਇਸ ਜ਼ਿੰਦਗੀ ਵਾਸਤੇ ਵਰਤਨ ਵਾਸਤੇ ਬੜਾ ਕੁਝ ਦਿੱਤਾ ਹੈ। ਕਿਸੇ ਦਾ ਹੱਕ ਖਾ ਕੇ ਖਾਣ ਦੀ ਪਹਿਲੀ ਗੱਲ ਤਾਂ ਲੋੜ ਹੀ ਨਹੀਂ, ਤੇ ਨਾ ਖਾਧਾ ਨਾ ਖਾਣਾ ਹੈ, ਕੋਈ ਜ਼ਰੂਰਤ ਨਹੀਂ। ਜਿੰਨਾ ਦਿੱਤਾ ਹੈ ਨਾ ਪਰਮਾਤਮਾ ਨੇ, ਓਨਾ ਮੈਂ ਆਪਣੀ ਜ਼ਿੰਦਗੀ 'ਚ ਯੂਜ਼ ਨਹੀਂ ਕਰ ਸਕਦੀ। ਸਿਉਣੇ ਦੇ ਬਿਸਕਟ ਇੱਥੇ ਕਿਸੇ ਨੇ ਵੀ ਨਹੀਂ ਖਾਣੇ, ਖਾਣੀਆਂ ਦੋ ਰੋਟੀਆਂ ਹੀ ਹੈ, ਭਾਵੇਂ ਪੀਜ਼ਾ ਬਣਾ ਕੇ ਖਾ ਲਓ ਤੇ ਭਾਵੇਂ ਪਾਸਤਾ ਬਣਾ ਕੇ ਖਾ ਲਓ ਤੇ ਭਾਵੇਂ ਫੁਲਕਾ ਖਾ ਲਓ, ਖਾਣਾ ਉਹੀ ਹੈ। ਤੇ ਉਹਦਾ ਕੋਈ ਬਾਹਲਾ ਮੁੱਲ ਨਹੀਂਗਾ, ਉਹਦਾ ਕੋਈ ਬਾਹਲਾ ਮੁੱਲ ਨਹੀਂ। ਲਾਈਫ ਨੂੰ ਜਿੰਨਾ ਮਰਜ਼ੀ ਕੰਪਲਿਕੇਟ ਕਰ ਲਓ ਤੇ ਕਿੰਨਾ ਮਰਜ਼ੀ ਸਿੰਪਲੀਫਾਈ ਕਰ ਲਓ, ਤੁਹਾਡੇ ਹੱਥ 'ਚ ਹੈ। ਹਰ ਇੱਕ ਬੰਦੇ ਦਾ ਨਾ ਆਪੋ ਆਪਣਾ ਟੀਚਾ ਹੁੰਦਾ ਜ਼ਿੰਦਗੀ 'ਚ। ਕਿਸੇ ਨੂੰ ਹੁੰਦਾ ਹੈ ਮੇਰੀਆਂ 10 ਫੈਕਟਰੀਆਂ ਹੋਣ, ਕਿਸੇ ਨੂੰ ਹੁੰਦਾ ਹੈ ਮੇਰੇ ਖਾਤੇ 'ਚ 100 ਕਰੋੜ ਹੋਵੇ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਸਾਡੀ ਜ਼ਿੰਦਗੀ ਦਾ ਤੇ ਪਰਿਵਾਰ ਦਾ ਇੱਕ ਕਾਮਨ ਮਕਸਦ ਹੈ ਤੇ ਸ਼ੁਰੂ ਤੋਂ ਰਿਹਾ ਹੈ ਤੇ ਪਰਮਾਤਮਾ ਨੇ ਹਮੇਸ਼ਾ ਪੂਰਾ ਕੀਤਾ ਹੈ। ਇਹ ਮੈਂ ਅਖੀਰਲੀ ਗੱਲ ਕਰਨ ਲੱਗੀ ਹਾਂ। ਤੇ ਲੁਧਿਆਣੇ ਵਿੱਚ ਆਏ ਹਾਂ, ਇੱਥੇ ਵੀ ਉਹੀ ਮਕਸਦ ਹੈ। ਅੱਜ ਜੇ ਮੈਂ ਗਿੱਦੜਬਾਹਾ ਦੀ ਗੱਲ ਕਰ ਰਹੀ ਹਾਂ ਨਾ, ਤਾਂ ਮੈਂ ਕੰਮਾਂ ਦੀ ਗੱਲ ਕਰ ਰਹੀ ਹਾਂ। ਗਿੱਦੜਬਾਹਾ ਨੂੰ ਸਰਕਾਰੀ ਕਾਲਜ ਬਾਦਲ ਨੇ 50 ਸਾਲ ਸਾਂਭਿਆ ਸੀ, ਪਰ ਗਿੱਦੜਬਾਹੇ ਨੂੰ ਸਰਕਾਰੀ ਕਾਲਜ ਬਾਦਲ ਨੇ ਨਹੀਂ ਦਿੱਤਾ, ਰਾਜਾ ਵੜਿੰਗ ਨੇ ਦਿੱਤਾ। ਗਿੱਦੜਬਾਹੇ ਨੂੰ ਗੈਸ ਏਜੰਸੀ ਬੜੀ ਛੋਟੀ ਚੀਜ਼ ਹੈ, ਗੈਸ ਏਜੰਸੀ ਬਾਦਲਾਂ ਨੇ ਨਹੀਂ ਦਿੱਤੀ, ਰਾਜੇ ਵੜਿੰਗ ਨੇ ਦਿੱਤੀਆਂ, ਦੋ ਦਿੱਤੀਆਂ। ਗਿੱਦੜਬਾਹੇ ਦੇ ਸਰਕਾਰੀ ਹਸਪੀਟਲ ਨੂੰ ਕਾਇਆ ਕਲਪ ਨੇ ਪੰਜਾਬ ਦਾ ਬੈਸਟ ਸਿਵਲ ਹਸਪੀਟਲ ਡਿਕਲੇਅਰ ਕਰਕੇ 10 ਲੱਖ ਰੁਪਇਆ ਇਨਾਮ ਇੱਕ ਵਾਰੀ ਦਿੱਤਾ ਸੀ, 5 ਲੱਖ ਇੱਕ ਵਾਰੀ ਦਿੱਤਾ ਸੀ। And the list is very long. ਜਿਸ ਤਰ੍ਹਾਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਕੰਮ ਕੀਤੇ, ਮੈਂ ਕੰਮ ਦੀ ਗੱਲ ਕਰੂੰਗੀ ਕਿ ਟਰਾਂਸਪੋਰਟ ਡਿਪਾਰਟਮੈਂਟ ਖੜਾ ਕਰਤਾ। ਤੇ ਮੈਂ ਤੇ ਸਾਡਾ ਪਰਿਵਾਰ ਲੁਧਿਆਣੇ ਦੇ ਵਿੱਚ ਆਏ ਹਾਂ ਤੇ ਮੈਂ ਇੱਕ ਉਮੀਦ ਨਾਲ ਆਈ ਹਾਂ ਕਿ ਜਦੋਂ ਅੱਜ ਤੋਂ ਬਾਅਦ ਮੈਂ ਕਦੀ 5 ਸਾਲਾਂ ਬਾਅਦ ਜੇ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਮੈਂ ਇਸੇ ਤਰੀਕੇ ਨਾਲ ਕਰਾਂ ਕਿ ਜਿਸ ਤਰ੍ਹਾਂ ਗਿੱਦੜਬਾਹਾ ਦੀ ਕਰ ਰਹੀ ਹਾਂ ਕਿ ਗਿੱਦੜਬਾਹੇ ਨੂੰ ਆਹ ਦਿੱਤਾ, ਟਰਾਂਸਪੋਰਟ ਡਿਪਾਰਟਮੈਂਟ ਖੜਾ ਕਰਤਾ, ਤੇ ਮੈਂ ਲੁਧਿਆਣੇ ਬਾਰੇ ਵੀ ਇਹੀ ਕਵਾਂ ਕਿ ਲੁਧਿਆਣੇ ਦਾ ਟ੍ਰੈਫਿਕ ਮੈਨੇਜ ਕਰਤਾ, ਲੁਧਿਆਣੇ ਦੀ ਇੰਡਸਟਰੀ ਖੜੀ ਕਰਤੀ। ਮੈਂ ਇਸ ਉਮੀਦ ਨਾਲ ਆਈ ਹਾਂ ਤੇ ਮੈਂ ਵਾਹਿਗੁਰੂ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਹੇ ਸੱਚੇ ਪਾਤਸ਼ਾਹ, ਇਹ ਟੀਚਾ ਲੈ ਕੇ ਆਏ ਹਾਂ ਤੇ ਤੁਸੀਂ ਦਿਮਾਗ 'ਚ ਪਾਇਆ ਹੈ ਤੇ ਤੁਸੀਂ ਪੂਰਾ ਕਰਨਾ ਹੈ। ਬਸ ਇਹ ਉਮੀਦ ਲੈ ਕੇ ਕੰਮਾਂ ਦੀ ਲੈਗੇਸੀ ਕ੍ਰੀਏਟ ਕਰਨ ਦੇ ਲਈ ਲੁਧਿਆਣੇ 'ਚ ਆ ਰਹੇ ਹਾਂ ਤੇ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਸਾਰਿਆਂ ਨੇ ਰਲ ਕੇ ਇਸ ਤਰੱਕੀ ਦੀ ਰਾਹ ਤੇ ਪਰਮਾਤਮਾ ਦਾ ਓਟ ਆਸਰਾ ਲੈ ਕੇ ਲੁਧਿਆਣੇ ਨੂੰ ਸਭ ਨੇ ਇਕੱਠੇ ਲੈ ਕੇ ਜਾਣਾ ਹੈ। ਮੈਨਚੈਸਟਰ ਬਹੁਤ ਦੂਰ ਹੈ। ਇੱਕ ਗੱਲ ਹੋਰ ਕਹੂੰਗੀ, ਸਾਰੇ ਕਹਿੰਦੇ ਆ ਮੈਨਚੈਸਟਰ ਹੈ, ਮੈਨਚੈਸਟਰ ਹੈ। ਬਈ ਮੇਰੀ ਨਿੱਜੀ ਰਾਏ ਇਹ ਹੈ ਕਿ ਮੈਨਚੈਸਟਰ is to far. ਹਜੇ ਤਾਂ ਅਸੀਂ ਇੰਡਸਟਰੀ ਵੈਂਟੀਲੇਟਰ ਤੇ ਪਈ ਨੂੰ ਵੈਂਟੀਲੇਟਰ ਲਾਹ ਦਈਏ, ਹਜੇ ਤਾਂ ਅਸੀਂ ਆਪਦਾ ਰਿੰਗ ਰੋਡ ਪੂਰਾ ਕਰ ਲਈਏ, ਹਜੇ ਤਾਂ ਅਸੀਂ ਨੈਸੈਸਰੀ ਫਲਾਈਓਵਰਸ ਬਣਾ ਦਈਏ, ਹਜੇ ਤਾਂ it's too far, but it is not impossible. ਜੇ ਸਾਰੇ ਰਲ ਕੇ ਪਰਮਾਤਮਾ ਦਾ ਓਟ ਆਸਰਾ ਲੈ ਕੇ ਚੱਲਾਂਗੇ ਤਾਂ ਇਹਨੂੰ ਸਿਰੇ ਲਾ ਦਿਆਂਗੇ। Thank you very much. Thank you and God bless you all, and I wish the children very happy holidays once again. ਤੇ ਪੇਰੈਂਟਸ ਨੂੰ ਰਿਕੁਐਸਟ ਕਰੂੰਗੀ, ਸਮਾਂ ਬਤੀਤ ਕਰੋ ਬੱਚਿਆਂ ਦੇ ਨਾਲ। Thank you.